ਪਰ ਇੱਕ ਹੋਰ ਨਵਾਂ ਘਟਾਲਾ ਹੋ ਗਿਆ, ਉਹਨੂੰ ਸਾਬਕਾ ਚੀਫ ਸੈਕਟਰੀ ਨੇ ਜਿਹੜਾ ਹੈਗਾ ਨੇਪਰੇ ਚਾੜਿਆ।
ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨਾਲ ਮਿਲ ਕੇ।
ਮਿਲ ਕੇ ਮੁੱਖ ਮੰਤਰੀ, ਦੇਖੋ ਕਿੱਡਾ ਵੱਡਾ ਜਿਹੜਾ ਹੈਗਾ।
ਦੇਖੋ ਜੀ, ਕਰੋਨਾ ਦਾ ਡਰ ਤਾਂ ਸਾਡੇ ਵਰਗੇ ਨੂੰ ਸੀ।
ਜੀ।
ਅਸੀਂ ਕਹਿੰਦੇ ਪਤਾ ਨਹੀਂ ਮਰ ਮੁੱਕ ਜਾਣਾ, ਕੌਣ ਸਾਡੇ ਟੱਬਰ ਚੋਂ ਮਰ ਜੇ। ਜਿਹਦੇ ਕੋਲ ਲੱਖ 2 ਲੱਖ ਰੁਪਇਆ ਸੀ, ਕਿਸੇ ਕੋਲ 10,000 ਰੁਪਇਆ ਸੀ, ਉਹ ਵੀ ਕਢਵਾ ਕੇ ਲੰਗਰ ਵੰਡਦਾ ਰਿਹਾ।
ਜੀ।
ਤੇ ਕਰੋਨਾ 'ਚ ਭ੍ਰਿਸ਼ਟਾਚਾਰ ਦੀ ਲਾਟਰੀ ਲੱਗ ਗਈ।
ਜੀ।
ਪੰਜਾਬ 'ਚ ਜਿਹੜੇ ਬਹੁਤ ਵੱਡੇ ਵੱਡੇ ਘਪਲੇ ਹੋਏ ਜਿਨ੍ਹਾਂ ਨੂੰ ਅਸੀਂ ਹੱਥ ਪਾਇਆ, ਉਹ 'ਚ ਸਾਬਕਾ ਸਿਹਤ ਮੰਤਰੀ ਬਲਵੀਰ ਸਿੱਧੂ ਦੀ ਗਊਸ਼ਾਲਾ, ਉਹ ਵੀ ਕਰੋਨਾ 'ਚ ਘਪਲਾ ਹੋਇਆ।
ਜੀ, ਉਹ
ਇਸ ਕਰਕੇ ਉਹਦੀ ਬਦਨਾਮੀ ਹੋਈ ਤੇ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ mohali ਦੇ ਵਿੱਚੋਂ, ਸਿਹਤ ਮੰਤਰੀ ਸੀ। ਸ਼ਾਮ ਸੁੰਦਰ ਅਰੋੜਾ ਵਾਲਾ ਕੇਸ ਹੈ, ਉਹ ਵੀ ਕਰੋਨਾ 'ਚ ਹੀ ਹੋਇਆ, ਫਿਲਿਪਸ ਪਲਾਟ ਘਟਾਲਾ, ਹਨਾ, ਉਹ ਵੀ ਕਰੋਨਾ 'ਚ ਹੀ ਹੋਇਆ।
ਹਾਂਜੀ, ਕਰੋਨਾ 'ਚ ਹੋਇਆ। ਵਾਹ ਵਾਹ ਵਾਹ।
ਤੇ ਜਿਹੜਾ ਆਹ ਇੱਕ ਵੱਡਾ ਘਪਲਾ ਹੈਗਾ, ਇਹ ਵੀ ਪਿਛਲੇ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਸਮੇਂ ਕਰੋਨਾ ਕਾਲ 'ਚ ਇਹ ਘਪਲਾ ਹੋਇਆ। ਬਲਵੀਰ ਸਿੰਘ ਸਿੱਧੂ ਵਾਲੀ ਬਾਲ ਗੋਪਾਲ ਗਊਸ਼ਾਲਾ ਤੋਂ ਕਿਤੇ ਵੱਡਾ ਘਪਲਾ ਹੈ।
ਬਾਈਪੀਐਸ ਚੌਂਕ।
ਬਾਈਪੀਐਸ ਚੌਂਕ ਦਾ ਸਕੂਲ ਵੀ ਹੈ ਤੇ ਉਹ ਲਗਭਗ 8-10 ਏਕੜ ਜ਼ਮੀਨ ਹੈ। ਉਹ ਜ਼ਮੀਨ ਜਿਹੜਾ ਬੜੈਲ ਪਿੰਡ ਹੈ, ਚੰਡੀਗੜ੍ਹ ਸੈਕਟਰ 51 ਹੈ ਤੇ mohali ਦੇ ਸੈਕਟਰ 51 ਵਿੱਚ ਇੱਕ ਛੋਟਾ ਜਿਹਾ ਸੂਆ ਨਿਕਲਦਾ। ਉਸ ਸੂਏ ਨੂੰ ਵੀ ਇਹ ਜਿਹੜੇ ਘਪਲੇਬਾਜ਼ ਭਰ ਰਹੇ ਅੱਜ ਕੱਲ੍ਹ। ਉਹ ਸੂਏ ਤੋਂ ਪਰਲੀ ਸਾਈਡ 10 ਮੀਟਰ ਦੂਰ 3 ਕਰੋੜ ਦਾ ਫਲੈਟ ਹੈ 3 BHK।
ਹੂੰ।
ਤੇ ਉੱਥੇ ਨਾ ਕੀ ਕੀਤਾ ਨਾ ਘਪਲੇਬਾਜ਼ਾਂ ਨੇ ਘੋੜੇ ਬੰਨਣੇ ਸ਼ੁਰੂ ਕਰ ਦਿੱਤੇ।
ਅੱਛਾ ਜੀ, ਵਾਹ।
ਲੋਕਾਂ ਨੂੰ ਲੱਗਿਆ ਕਿ ਨਿਹੰਗ ਸਿੰਘ, ਕਦੇ ਕਦੇ ਨਿਹੰਗ ਸਿੰਘ ਵੀ ਉੱਥੇ ਬੈਠੇ ਹੁੰਦੇ ਸੀ, ਲੋਕਾਂ ਨੂੰ ਲੱਗਿਆ ਵੀ ਨਿਹੰਗ ਸਿੰਘਾਂ ਨੇ ਘੋੜੇ ਬੰਨੇ ਆ, ਆਉਂਦੇ ਆ ਤੇ ਜਾਂਦੇ ਆ, ਵਿਚਾਰੇ ਉੱਠ ਕੇ ਚਲੇ ਜਾਂਦੇ ਹੋਣੇ, ਪਰ ਨਹੀਂ, ਘਪਲੇ ਕਰਨ ਦਾ ਢੰਗ ਸੀਗਾ।
ਹਾਂ, ਅੱਜ ਸਾਡੇ ਸਟੂਡੀਓ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਜਿਨ੍ਹਾਂ ਨੇ ਵਿੱਢੀ ਹੋਈ ਆ, ਸਤਨਾਮ ਦਾਊ, ਜਿਹੜੇ ਕਿ ਬਹੁਤ ਚਰਚਿਤ ਚਿਹਰਾ ਵਾ। ਸਤਨਾਮ ਦਾਊ ਜੀ, khabarwaaletv ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
ਸਤਨਾਮ ਦਾਊ, ਕਿਉਂਕਿ ਇਹਨਾਂ ਨੂੰ ਜਿਹੜਾ ਹੈਗਾ ਸਾਰੇ ਜਾਣਦੇ ਨੇ, ਜ਼ਿਆਦਾ ਤੌਰ ਤੇ ਜਿਹੜੇ ਭ੍ਰਿਸ਼ਟਾਚਾਰੀ ਅਧਿਕਾਰੀ ਜਾਂ ਰਾਜਨੇਤਾ ਜਿਹੜੇ ਡਕਾਰ ਮਾਰਦੇ ਸੀਗੇ ਜਨਤਾ ਦਾ ਪੈਸਾ ਖਾ ਕੇ, ਉਹ ਤਾਂ ਜ਼ਿਆਦਾ ਹੀ ਜਾਣਦੇ ਹੋਣੇ ਨੇ ਸਤਨਾਮ ਜੀ।
ਜੀ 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 ਹਾਂ, ਬਿਲਕੁਲ ਜਾਣਦੇ ਜੀ।
ਤੇ ਅਸੀਂ ਅੱਜ ਗੱਲ ਕਰਾਂਗੇ ਘੁਟਾਲੇ ਦੀ। ਇਹ ਕਿਹੜੇ ਘੁਟਾਲੇ ਤੋਂ ਇੱਕ ਤੇ ਹੋਰ ਪਰਦਾ ਚੁੱਕਣ ਜਾ ਰਹੇ ਹਾਂ।
ਜੀ
ਭਾਵੇਂ ਕਿ ਸਤਨਾਮ ਦਾਊ ਜੀ, ਕਰੋਨਾ ਸਮੇਂ ਜਿਹੜੇ ਹੈਗੇ ਆ ਘੁਟਾਲੇ ਹੋਏ ਨੇ ਬਹੁਤ ਸਾਰੇ, ਜਿਵੇਂ ਕਿ ਤੁਸੀਂ ਪਹਿਲਾਂ PSIC ਦਾ ਜਿਹੜਾ ਪਲਾਟਾਂ ਦਾ ਘੁਟਾਲਾ ਸੀ ਉਹ ਉਜਾਗਰ ਕੀਤਾ, ਫਿਰ ਵਿਜੀਲੈਂਸ ਨੇ ਮੁਕੱਦਮੇ ਵੀ ਦਰਜ ਕੀਤੇ, ਤੇ ਜਿਹੜੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਆ, ਜਿਹੜੀ ਲਿਸਟ ਜਾਰੀ ਹੁੰਦੀ ਆ ਉਹਦੇ ਵਿੱਚ ਤੁਹਾਡੇ ਦਰਜ ਕਰਾਏ ਹੋਏ ਮੁਕੱਦਮੇ ਜਿਹੜੇ ਸਕੈਂਡਲਾਂ ਦੇ, ਉਹ ਵੀ ਲਿਸਟ ਦੇ ਵਿੱਚ ਨਾਮ ਹੁੰਦੇ ਆ।
ਜੀ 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 ਜੀ
ਉਸ ਤੋਂ ਬਾਅਦ ਅਮਰੂਦਾਂ ਦਾ ਘੁਟਾਲਾ ਵੀ ਬਹੁਤ ਵੱਡਾ ਸੀ, ਉਹਦੀ ਵੀ ਤੁਸੀਂ ਜਿਹੜਾ ਹੈਗਾ ਚੱਕਿਆ।
ਜੀ ਜੀ
ਹੁਣ ਇੱਕ ਨਵਾਂ ਘੁਟਾਲਾ ਤੋਂ ਅਸੀਂ ਪਰਦਾ ਚੱਕਣ ਜਾ ਰਹੇ ਹਾਂ, ਕਿਉਂਕਿ ਸਤਨਾਮ ਦਾਊ ਜੀ ਹੁਣੀ ਖੁਦ ਦੱਸਣਗੇ ਉਹ ਕਿਹੜਾ ਘੁਟਾਲਾ ਸੀ।
ਜੀ ਜੀ ਜੀ
ਪਰ ਮੈਂ ਇੱਕ ਗੱਲ ਦੱਸ ਦਿਆਂ ਤੁਹਾਨੂੰ ਵੀ ਉਹ ਘੁਟਾਲਾ ਕਰੋਨਾ ਵੇਲੇ ਹੋਇਆ ਸੀ, ਕਿਉਂਕਿ ਅਮਰੂਦਾਂ ਦਾ ਘੁਟਾਲਾ ਵੀ ਕਰੋਨਾ ਵੇਲੇ ਸੀ।
ਜੀ ਕਰੋਨਾ ਵੇਲੇ।
ਕਰੋਨਾ ਜਿਹੜਾ ਕੋਵਿਡ 99 ਜਿਹੜਾ ਹੈਗਾ, 2019 ਦੇ ਵਿੱਚ ਕੋਵਿਡ ਸੀਗਾ ਆਇਆ, ਉਸ ਸਮੇਂ ਭਾਵੇਂ ਅਮਰੂਦਾਂ ਦਾ ਘੁਟਾਲਾ ਵੀ ਹੋਇਆ, ਦਵਾਈਆਂ ਦੇ ਘੁਟਾਲੇ ਵੀ ਹੋਏ, ਪਰ ਇੱਕ ਹੋਰ ਨਵਾਂ ਘੁਟਾਲਾ ਹੋ ਗਿਆ, ਉਹਨੂੰ ਸਾਬਕਾ ਚੀਫ ਸੈਕਟਰੀ ਨੇ ਜਿਹੜਾ ਹੈਗਾ ਨੇਪਰੇ ਚਾੜਿਆ।
ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨਾਲ ਮਿਲ ਕੇ।
ਮਿਲ ਕੇ ਮੁੱਖ ਮੰਤਰੀ, ਦੇਖੋ ਕਿੱਡਾ ਵੱਡਾ ਜਿਹੜਾ ਹੈਗਾ ਆਇਆ ਨਾਮ, ਕਿਉਂਕਿ ਇਹ ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਕਰੋਨਾ ਦੇ ਲੋਕ ਉਸ ਸਮੇਂ ਆਪਣੀ ਜਾਨਾਂ ਬਚਾਉਣ ਨੂੰ ਲੱਗੇ ਸੀ। ਪੂਰਾ ਦੱਸੋ ਸਤਨਾਮ ਜੀ ਦਰਸ਼ਕਾਂ ਨੂੰ ਜਿਹੜਾ ਹੈਗਾ।
ਦੇਖੋ ਜੀ, ਕਰੋਨਾ ਦਾ ਡਰ ਤਾਂ ਸਾਡੇ ਵਰਗਿਆਂ ਨੂੰ ਸੀ।
ਜੀ।
ਅਸੀਂ ਕਹਿੰਦੇ ਪਤਾ ਨਹੀਂ ਮਰ ਮੁੱਕ ਜਾਣਾ, ਕੌਣ ਸਾਡੇ ਟੱਬਰ ਚੋਂ ਮਰ ਜੇ। ਜਿਹਦੇ ਕੋਲ ਲੱਖ 2 ਲੱਖ ਰੁਪਇਆ ਸੀ, ਕਿਸੇ ਕੋਲ 10,000 ਰੁਪਇਆ ਸੀ, ਉਹ ਵੀ ਕਢਵਾ ਕੇ ਲੰਗਰ ਵੰਡਦਾ ਰਿਹਾ।
ਜੀ।
ਤੇ ਕਰੋਨਾ 'ਚ ਭ੍ਰਿਸ਼ਟਾਚਾਰ ਦੀ ਲਾਟਰੀ ਲੱਗ ਗਈ।
ਜੀ।
ਪੰਜਾਬ 'ਚ ਜਿਹੜੇ ਬਹੁਤ ਵੱਡੇ ਵੱਡੇ ਘਪਲੇ ਹੋਏ ਜਿਨ੍ਹਾਂ ਨੂੰ ਅਸੀਂ ਹੱਥ ਪਾਇਆ, ਉਹ 'ਚ ਸਾਬਕਾ ਸਿਹਤ ਮੰਤਰੀ ਬਲਵੀਰ ਸਿੱਧੂ ਦੀ ਗਊਸ਼ਾਲਾ ਉਹ ਵੀ ਕਰੋਨਾ 'ਚ ਘਪਲਾ ਹੋਇਆ।
ਜੀ, ਉਹ
ਇਸ ਕਰਕੇ ਉਹਦੀ ਬਦਨਾਮੀ ਹੋਈ ਤੇ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ mohali ਦੇ ਵਿੱਚੋਂ, ਸਿਹਤ ਮੰਤਰੀ ਸੀ। ਸ਼ਾਮ ਸੁੰਦਰ ਅਰੋੜਾ ਵਾਲਾ ਕੇਸ ਹੈ।
ਹਾਂਜੀ।
ਉਹ ਵੀ ਕਰੋਨਾ 'ਚ ਹੀ ਹੋਇਆ, ਫਿਲਿਪਸ ਪਲਾਟ ਘੁਟਾਲਾ, ਹਨਾ, ਉਹ ਵੀ ਕਰੋਨਾ 'ਚ ਹੀ ਹੋਇਆ।
ਕਰੋਨਾ 'ਚ ਹੋਇਆ, ਵਾਹ ਵਾਹ ਵਾਹ,
ਤੇ ਜਿਹੜਾ ਆਹ ਇੱਕ ਵੱਡਾ ਘਪਲਾ ਹੈਗਾ, ਇਹ ਵੀ ਪਿਛਲੇ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਸਮੇਂ ਕਰੋਨਾ ਕਾਲ 'ਚ ਇਹ ਘਪਲਾ ਹੋਇਆ। ਬਲਵੀਰ ਸਿੰਘ ਸਿੱਧੂ ਵਾਲੀ ਬਾਲ ਗੋਪਾਲ ਗਊਸ਼ਾਲਾ ਤੋਂ ਕਿਤੇ ਵੱਡਾ ਘਪਲਾ ਹੈ।
ਜੀ।
ਇਹ ਘਪਲਾ ਕੀ ਹੈ?
ਅਮਰੂਦਾਂ ਵਾਲੇ ਤੋਂ ਵੀ,
ਅਮਰੂਦਾਂ ਵਾਲੇ ਤੋਂ ਵੀ, ਅਮਰੂਦਾਂ ਵਾਲੇ ਤੋਂ ਵੀ ਵੱਡਾ ਘਪਲਾ।
ਜੀ।
ਤੇ ਅਮਰੂਦਾਂ ਵਾਲੇ ਦਾ
ਅਮਰੂਦਾਂ ਵਾਲੇ ਦਾ ਸਰਕਾਰ ਨੂੰ ਕਾਫੀ ਪੈਸਾ ਵੀ ਆ ਗਿਆ ਹਾਂ, 100 ਕਰੋੜ ਰੁਪਈਆ ਭ੍ਰਿਸ਼ਟਾਚਾਰੀਆਂ ਨੇ ਜਮ੍ਹਾਂ ਕਰਾਤਾ।
100 ਕਰੋੜ ਦੇ ਕਰੀਬ ਕਰੀਬ ਆ ਗਿਆ। ਜੀ।
ਦਾਊ ਜੀ, ਤੁਹਾਡੀ ਕੋਸ਼ਿਸ਼ ਸਦਕਾ ਤੁਹਾਨੂੰ ਤਾਂ ਸਰਕਾਰ ਨੂੰ ਸਨਮਾਨ ਕਰਨਾ ਚਾਹੀਦਾ ਤੁਹਾਡੇ ਵਰਗੇ ਬੰਦੇ ਨੂੰ।
ਹਾਂ, ਕਰਦੀ ਸਰਕਾਰ ਸਨਮਾਨ ਸਾਨੂੰ। ਵਿਜੀਲੈਂਸ ਬਿਊਰੋ ਨੇ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ, ਮੈਨੂੰ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ, ਮੇਰੇ ਦੋ ਬੰਦੇ ਉਹ ਭੱਜੇ ਰਹੇ। ਮੈਨੂੰ ਇਨਾਮ ਮਿਲਿਆ, ਇਨਾਮ ਮਿਲਿਆ।
ਇਨਾਮ ਮਿਲਿਆ?
ਮੈਨੂੰ ਹਾਈ ਕੋਰਟ 'ਚ ਪ੍ਰੋਟੈਕਸ਼ਨ ਦਾ ਕੇਸ ਪਾਣਾ ਪਿਆ ਕਿ ਜੱਜ ਸਾਹਿਬ ਮੈਨੂੰ ਬਚਾਓ ਵਿਜੀਲੈਂਸ ਬਿਊਰੋ ਕੋਲੋਂ, ਮੈਨੂੰ ਬਚਾਓ mohali ਪੁਲਿਸ ਕੋਲੋਂ, ਮੇਰੀ ਜਾਨ ਨੂੰ ਖਤਰਾ, ਮੈਂ ਇੰਨੇ ਘਪਲੇ ਕੱਢ ਦਿੱਤੇ ਆ, ਮੈਨੂੰ ਮਾਰਨ ਨੂੰ ਫਿਰਦੇ ਆ, ਮੈਨੂੰ ਝੂਠੇ ਕੇਸਾਂ ਫਸਾਉਣ ਨੂੰ ਫਿਰਦੇ ਆ।
ਪਰ ਲੱਗੇ ਰਹੋ, ਕਿਉਂਕਿ ਜਨਤਾ ਦੀ ਸੇਵਾ ਦੇ ਵਿੱਚ ਲੱਗੇ ਰਹੋ। ਇਹ ਜਿਹੜਾ ਜਨਤਾ ਦਾ ਪੈਸਾ ਖਾ ਕੇ, ਜਿਹੜੇ ਹਰਾਮ ਦਾ ਪੈਸਾ ਖਾ ਕੇ ਭ੍ਰਿਸ਼ਟਾਚਾਰੀ ਜਿਹੜੇ ਕਰਦੇ ਆ, ਉਹਨਾਂ ਨੂੰ ਨੰਗੇ ਕਰਦੇ ਰਹੋ।
ਹਾਂ, ਲੱਗੇ ਰਹੇ, ਤਾਂ ਹੀ ਹੁਣ ਨਵਾਂ ਘਪਲਾ ਲੈ ਕੇ ਤੁਹਾਡੇ ਸਾਹਮਣੇ ਆਏ ਆ।
ਹੁਣ ਜਿਹੜਾ ਇਹਦੇ ਬਾਰੇ ਪੂਰੀ ਡਿਟੇਲ ਦੱਸੋ ਨਵੇਂ ਘਪਲੇ ਬਾਰੇ।
ਦੇਖੋ ਜੀ, ਪਹਿਲਾਂ ਤਾਂ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ। ਸੱਤਵੇਂ ਪਾਤਸ਼ਾਹ ਸਾਡੇ ਜੀ, ਹਰ ਰਾਏ ਸਾਹਿਬ, ਉਹ ਸਾਡੇ mohali ਚ ਆਏ।
ਸ੍ਰੀ ਗੁਰੂ ਹਰਰਾਏ ਸਾਹਿਬ। ਜੀ।
mohali ਜਿਹੜੇ ਪਿੰਡ ਚ ਆਏ, ਉਹ ਪਿੰਡ ਸੀ ਲੰਬਿਆਂ, ਲੰਬੇ ਪਿੰਡ ਵੀ ਕਹਿੰਦੇ ਨੇ, ਲੰਬਿਆਂ ਕਹਿੰਦੇ ਅਸੀਂ ਇਹਨੂੰ।
ਜਿੱਥੇ 6 ਫੇਜ਼ ਨਾ, ਸੌਰੀ, ਜਿੱਥੇ ਪੁਰਾਣਾ ਬੱਸ ਸਟੈਂਡ।
ਹਾਂ, 8 ਫੇਜ਼। ਇਹ ਜਿਹੜਾ ਸੈਕਟਰ 69 69 ਜਿਹੜਾ mohali ਦਾ 8 ਫੇਜ਼ ਬੱਸ ਸਟੈਂਡ, ਜਿੱਥੇ ਫੋਰਟਿਸ ਹਸਪਤਾਲ ਹੈ, ਜਿੱਥੇ ਐਜੂਕੇਸ਼ਨ ਬੋਰਡ ਹੈ, ਜਿੱਥੇ ਅੰਬ ਸਾਹਿਬ ਗੁਰਦੁਆਰਾ ਹੈ, ਅੰਬ ਸਾਹਿਬ ਗੁਰਦੁਆਰਾ ਸੱਤਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ, ਜਿੱਥੇ ਬੜੈਲ ਜੇਲ੍ਹ ਹੈ, ਬੜੈਲ ਜੇਲ੍ਹ ਚੰਡੀਗੜ੍ਹ 'ਚ ਪੈ ਗਿਆ, ਬੜੈਲ ਪਿੰਡ ਦਾ ਉਹਦੇ ਨਾਲ ਇਹ ਸਾਰਾ ਜੀ।
ਸਿੱਖਿਆ ਬੋਰਡ ਦਾ ਦਫ਼ਤਰ ਵੀ ਹੈ। ਪ੍ਰਾਈਮ ਲੋਕੇਸ਼ਨ ਹੈ ਚੰਡੀਗੜ੍ਹ ਦਾ ਬਾਰਡਰ ਹੈ।
ਇਹ ਸਾਰਾ ਪਿੰਡ ਲੰਬਿਆ ਹੁੰਦਾ ਸੀ। ਲੰਬਿਆਂ ਦੇ ਵੀ ਇੱਕ ਇਤਿਹਾਸ ਹੈ।
ਹਾਂ।
ਦੋ ਪਿੰਡ ਸੀ ਨੇੜੇ ਨੇੜੇ। ਇੱਕ ਪਿੰਡ ਜਿਹੜਾ ਚੰਡੀਗੜ੍ਹ ਚਲਾ ਗਿਆ, ਉਹ ਪਿੰਡ ਦਾ ਨਾਮ ਹੈ ਜਿੱਥੇ ਜੇਲ੍ਹ ਬਣੀ ਹੈ ਬੜੈਲ ਪਿੰਡ, ਇਹ ਅੱਜ ਕੱਲ੍ਹ ਚੰਡੀਗੜ੍ਹ 'ਚ ਹੈ ਬੜੈਲ।
ਬੜੈਲ।
ਤੇ ਜਿਹੜਾ ਦੂਜਾ ਪਿੰਡ ਹੈ ਲੰਬਿਆ, ਇਹ 'ਚ ਇੱਕ ਨਦੀ ਵਗਦੀ ਸੀ।
ਹਾਂਜੀ।
ਅੱਜ ਕੱਲ੍ਹ ਸੂਆ ਦਾ ਹੋ ਗਿਆ, ਜਿੱਥੇ ਬਾਈਪੀਐਸ ਚੌਂਕ ਹੈ। ਅੱਜ ਕੱਲ੍ਹ ਧਰਨੇ ਪ੍ਰਦਰਸ਼ਨ ਉੱਥੇ ਹੀ ਹੁੰਦੇ ਜੇ ਪੰਜਾਬ ਦੇ ਵਿੱਚੋਂ ਕੋਈ ਕਹਿੰਦਾ ਚੰਡੀਗੜ੍ਹ ਜਾਣਾ, ਬਾਈਪੀਐਸ ਚੌਂਕ ਵੀ ਉਸੇ ਪਿੰਡ 'ਚ ਹੈ। ਤੇ ਨਦੀ ਤੋਂ ਪਾਰ ਸੀਗਾ ਪਿੰਡ ਹੋਰ, ਬੜੈਲ, ਇਸ ਪਾਸੇ ਸੀਗਾ ਪਿੰਡ ਲੰਬਿਆ। ਜੋ ਮੈਨੂੰ ਪੁਰਾਣੇ ਬਜ਼ੁਰਗਾਂ ਕੋਲੋਂ ਪਤਾ ਲੱਗਾ, ਅੰਗਰੇਜ਼ਾਂ ਤੋਂ ਆਉਣ ਤੋਂ ਪਹਿਲਾਂ ਦੀ ਗੱਲ ਹੈ, ਕਿ ਉਧਰੋਂ ਡਾਕੂ ਨਦੀ ਕ੍ਰਾਸ ਕਰਕੇ ਆ ਕੇ ਇਸ ਪਿੰਡ ਨੂੰ ਲੁੱਟ ਲੈਂਦੇ ਸੀ, ਲੰਬਿਆਂ ਨੂੰ, ਜਿਹੜਾ ਸੱਤਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਿੰਡ ਹੈ, ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਤੇੜੇ ਦੀ ਗੱਲ ਹੈ। ਤੇ ਫਿਰ ਬਜ਼ੁਰਗਾਂ ਨੇ ਨਾਲ ਦੇ ਪਿੰਡ ਨਾਲ ਸਲਾਹ ਕਰਕੇ ਜਿੱਥੇ mohali ਫੇਜ਼ 8 ਦਾ ਬੱਸ ਸਟੈਂਡ ਹੈ, ਉੱਥੇ ਆ ਕੇ ਪਿੰਡ ਵਸ ਗਿਆ। ਤੇ ਜਿੱਦਾਂ ਅਸੀਂ ਕਹਿੰਦੇ ਕਿ ਪੰਜਾਬ ਦੇ ਪਿੰਡਾਂ ਦਾ ਉਜਾੜਾ ਕਰਕੇ ਚੰਡੀਗੜ੍ਹ ਵਸਾਇਆ, ਇਹ ਉਜਾੜਾ ਐਦਾਂ ਹੀ ਚੱਲਦਾ ਰਿਹਾ। ਉਦੋਂ ਉਜਾੜਾ ਸੀ ਕਿ ਪਿੰਡ ਨੂੰ ਲੈ ਲਓ ਸਰਕਾਰੀ ਕਬਜ਼ੇ 'ਚ, ਜੋ ਦੇਣਾ ਦੇ ਦਿਓ, ਲਾਲ ਲਕੀਰ ਵੀ ਖਤਮ ਕਰ ਦਿਓ, ਉਹਨਾਂ ਦੇ ਡੰਗਰ ਵੱਛੇ ਜੋ ਹੈ ਖਤਮ ਕਰ ਦਿਓ। ਇਹ ਪੰਜਾਬ ਦਾ ਆਖਰੀ ਪਿੰਡ, ਉਦੋਂ ਚੰਡੀਗੜ੍ਹ 'ਚ ਵੀ ਇੱਦਾਂ ਹੋਇਆ ਤੇ mohali 'ਚ ਵੀ ਇੱਦਾਂ ਹੋਇਆ, ਪਰ mohali ਦਾ ਆਖਰੀ ਪਿੰਡ ਸੀ ਲੰਬਿਆ, ਜਿਸ ਨੂੰ ਇੰਦਰਾ ਗਾਂਧੀ ਦੇ ਸਮੇਂ ਖਤਮ ਕੀਤਾ ਗਿਆ। ਉਹਦੀ ਲਾਲ ਲਕੀਰ ਵੀ ਖਤਮ ਕਰ ਦਿੱਤੀ, ਖੂਹ, ਸਕੂਲ, ਗੁਰਦੁਆਰਾ ਜੋ ਸੀ ਸਭ ਕੁਝ ਖਤਮ ਹੋ ਗਿਆ।
ਪਰ ਆਪਾਂ ਅੱਜ ਦੇ ਸਕੈਂਡਲ ਜੇ ਤੇ ਆ ਜਾਈਏ।
ਹੁਣ ਆ ਗਈ ਸਕੈਂਡਲ ਦੀ। ਤਾਂ ਜਿਹੜਾ ਪੁਰਾਣਾ ਪਿੰਡ ਸੀ ਬੜੈਲ ਜੇਲ੍ਹ ਦੀਆਂ ਜੜ੍ਹਾਂ ਦੇ ਵਿੱਚ, ਉਹ ਪਿੰਡ ਉੱਠ ਕੇ ਇੱਧਰ ਆ ਗਿਆ। ਤੇ ਜਦੋਂ ਇੰਦਰਾ ਗਾਂਧੀ ਦੇ ਸਮੇਂ ਮੁਆਵਜ਼ੇ ਵੰਡੇ ਗਏ ਤਾਂ ਬਜ਼ੁਰਗਾਂ ਨੂੰ ਉਜਾੜ ਦਿੱਤਾ ਗਿਆ। ਕੋਈ ਹਰਿਆਣਾ ਚਲਾ ਗਿਆ, ਕੋਈ ਹਿਮਾਚਲ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਪਤਾ ਨਹੀਂ ਕਿੱਥੇ ਕਿੱਥੇ ਗਏ, ਬਜ਼ੁਰਗ ਖਿੱਲਰ ਗਏ। ਤੇ ਸਰਕਾਰ ਨੇ ਮਾੜਾ ਮੋਟਾ ਮੁਆਵਜ਼ਾ ਦੇਣਾ ਸੀ, ਦੇਤਾ। ਹਾਲਾਂਕਿ ਹੁਣ ਵੀ ਕੇਸ ਚੱਲਦੇ, ਮੁਆਵਜ਼ੇ ਪੂਰੇ ਨਹੀਂ ਮਿਲੇ, 40 ਸਾਲ ਹੋ ਗਏ। ਪਰ ਜਿੱਥੇ ਪੁਰਾਣਾ ਪਿੰਡ ਸੀਗਾ ਬੜੈਲ ਜੇਲ੍ਹ ਦੀ ਜੜ੍ਹਾਂ ਦੇ ਵਿੱਚ, ਉਸ ਜ਼ਮੀਨ ਨੂੰ ਐਕਵਾਇਰ ਹੀ ਨਹੀਂ ਕੀਤਾ ਪੰਜਾਬ ਸਰਕਾਰ ਨੇ। ਉਹ 'ਚ ਲਾਲ ਲਕੀਰ ਵੀ ਹੈ ਤੇ 7-8 ਏਕੜ ਹੋਰ ਵੀ ਹੈ, ਤੇ ਉਸ ਜ਼ਮੀਨ ਦਾ ਮੁਆਵਜ਼ਾ ਵੀ ਨਹੀਂ ਦਿੱਤਾ। ਉੱਥੇ ਕੈਪਟਨ ਅਮਰਿੰਦਰ ਦੇ ਮਹਾਰਾਜੇ ਪਟਿਆਲੇ ਦੇ ਖਾਨਦਾਨ ਦਾ ਸਕੂਲ ਵੀ ਹੈ, ਬਾਈਪੀਐਸ।
ਬਾਈਪੀਐਸ ਚੌਂਕ।
ਬਾਈਪੀਐਸ ਚੌਂਕ ਦਾ ਸਕੂਲ ਵੀ ਹੈ। ਤੇ ਉਹ ਲਗਭਗ 8-10 ਏਕੜ ਜ਼ਮੀਨ ਹੈ। ਉਸ ਜ਼ਮੀਨ ਜਿਹੜਾ ਬੜੈਲ ਪਿੰਡ ਹੈ, ਚੰਡੀਗੜ੍ਹ ਸੈਕਟਰ 51 ਹੈ ਤੇ mohali ਦੇ ਸੈਕਟਰ 51 ਹੈ, ਵਿੱਚ ਇੱਕ ਛੋਟਾ ਜਿਹਾ ਸੂਆ ਨਿਕਲਦਾ। ਉਸ ਸੂਏ ਨੂੰ ਵੀ ਇਹ ਜਿਹੜੇ ਘਪਲੇਬਾਜ਼ ਭਰ ਰਹੇ ਅੱਜ ਕੱਲ੍ਹ। ਉਹ ਸੂਏ ਤੋਂ ਪਰਲੀ ਸਾਈਡ 10 ਮੀਟਰ ਦੂਰ 3 ਕਰੋੜ ਦਾ ਫਲੈਟ ਹੈ, 3 BHK। ਤੇ ਇੱਧਰ ਹੈਗੀ 8-10 ਕਿੱਲੇ ਜ਼ਮੀਨ ਪੰਜਾਬ ਦੀ। ਤੇ ਉੱਥੇ ਨਾ ਕੀ ਕੀਤਾ ਨਾ, ਘਪਲੇਬਾਜ਼ਾਂ ਨੇ ਘੋੜੇ ਬੰਨ੍ਹਣੇ ਸ਼ੁਰੂ ਕਰ ਦਿੱਤੇ।
ਅੱਛਾ ਜੀ, ਵਾਹ।
ਲੋਕਾਂ ਨੂੰ ਲੱਗਿਆ ਕਿ ਨਿਹੰਗ ਸਿੰਘ, ਕਦੇ ਕਦੇ ਨਿਹੰਗ ਸਿੰਘ ਵੀ ਉੱਥੇ ਬੈਠੇ ਹੁੰਦੇ ਸੀ। ਲੋਕਾਂ ਨੂੰ ਲੱਗਿਆ ਵੀ ਨਿਹੰਗ ਸਿੰਘਾਂ ਨੇ ਘੋੜੇ ਬੰਨ੍ਹੇ ਆ, ਆਉਂਦੇ ਆ ਤੇ ਜਾਂਦੇ ਆ, ਵਿਚਾਰੇ ਉੱਠ ਕੇ ਚਲੇ ਜਾਂਦੇ ਹੋਣੇ, ਪਰ ਨਹੀਂ, ਘਪਲੇ ਕਰਨ ਦਾ ਢੰਗ ਸੀਗਾ। ਫਿਰ ਪੰਜਾਬ ਦੇ ਚੀਫ ਸੈਕਟਰੀ ਰਹੇ IAS ਅਫਸਰ ਰਿਟਾਇਰਡ ਜੈ ਸਿੰਘ ਗਿੱਲ ਜੀ। ਤੇ ਇਹਨਾਂ ਨੇ ਇੱਕ ਹਾਰਸ ਰਾਈਡਰ ਸੁਸਾਇਟੀ ਬਣਾਈ ਹੋਈ ਹੈ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਮੌਕੇ ਰਹੇ ਆ।
ਬਿਲਕੁਲ, ਬਿਲਕੁਲ ਜੀ। ਕੋਈ JS Sandhawalia ਜੀ, ਮੈਨੂੰ ਪਤਾ ਨਹੀਂ IAS ਹੈ ਜਾਂ IPS ਹੈ, ਮੈਨੂੰ ਪਤਾ ਨਹੀਂ ਕੌਣ ਹੈ। ਤੇ ਮੈਂ ਜੈ ਸਿੰਘ ਗਿੱਲ ਸਾਹਿਬ ਦੀ ਗੱਲ ਕਰਦੇ ਹਾਂ। ਇਹ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ ਚਿੱਠੀ ਲਿਖਦੇ ਆ ਕਿ ਅਸੀਂ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਬਣਾਈ ਹੋਈ ਹੈ। ਸਾਡੀ ਚੰਡੀਗੜ੍ਹ ਦੀ ਸੁਖਨਾ ਲੇਕ ਹੈ, ਉੱਥੇ ਲੇਕ ਕਲੱਬ 'ਚ ਘੋੜੇ ਭੱਜਦੇ ਸੀ। ਹੁਣ ਸਾਨੂੰ ਇਹ ਜ਼ਮੀਨ ਦੀ ਲੋੜ ਹੈ, ਸਾਨੂੰ ਇਹ ਜ਼ਮੀਨ ਦੇ ਦਿਓ। ਇਹ ਜੈ ਸਿੰਘ ਗਿੱਲ ਸਾਹਿਬ ਦੀ ਚਿੱਠੀ ਹੈ।
ਤੇ ਜ਼ਮੀਨ ਫਿਰ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਬਣਾਈ ਪਲਾਨਿੰਗ, ਦੇਣੀ ਤਾਂ ਹੈ ਹੀ ਹੈ। ਚੀਫ ਸੈਕਟਰੀ ਸਾਹਿਬ ਨੇ ਕਿਹਾ, 6ਵੇਂ ਪੇ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ,
ਹਾਂ, ਛੇਵੇਂ ਪੇ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ,
ਦੇਣੀ ਪੈਣੀ ਹੈ ਤੇ ਪੁਰਾਣੀ ਯਾਰੀ ਹੋਣੀ ਹੈ। ਤੇ ਫਿਰ ਗਮਾਡਾ ਦੇ ਅਧਿਕਾਰੀਆਂ ਨੇ ਸਕੀਮ ਬਣਾਈ।
ਮੈਂ ਦੱਸਦਾ ਜੀ, ਜਿਹੜੇ ਕਿਸੇ ਨੂੰ ਜਦੋਂ ਰਿਟਾਇਰ ਅਫਸਰ ਨੂੰ ਫਿੱਟ ਕਰਨਾ ਹੁੰਦਾ, ਉਹ ਪੁਰਾਣੇ ਯਾਰ ਨੂੰ ਹੀ ਫਿੱਟ ਕੀਤਾ ਜਾਂਦਾ ਹੁੰਦਾ।
ਪੁਰਾਣੇ ਯਾਰ ਨੂੰ।
ਛੇਵਾਂ ਪੇ ਕਮਿਸ਼ਨ ਕੋਈ ਐਦਾਂ ਤਾਂ ਹੈ ਨਹੀਂਗਾ, ਉਹ ਫਿੱਟ IAS ਅਫਸਰ ਨੂੰ ਫਿੱਟ
ਤੇ ਹੁਣ 10 ਏਕੜ ਜ਼ਮੀਨ ਹੈ, 8 ਤੋਂ 10 ਏਕੜ ਜ਼ਮੀਨ ਹੈ, ਉਹ 10 ਹੈ ਜਾਂ 11 ਜਾਂ 12, ਤੇ 8-10 ਏਕੜ ਜ਼ਮੀਨ ਹੈ। ਕੁਝ ਤਾਂ ਸਕੂਲ ਵਾਲਿਆਂ ਨੇ ਘੇਰ ਲਈ, ਜਿਹੜੇ ਨਾਲ 2-3 ਸਕੂਲ ਆ ਤਕੜੇ ਤੇ ਉਸ ਜ਼ਮੀਨ ਚੋਂ ਚਿੱਠੀ ਲਿਖੀ ਕਿ ਅਸੀਂ ਘੋੜੇ ਹਾਰਸ ਰਾਈਡਰ ਸੁਸਾਇਟੀ ਬਣਾਈ, ਘੋੜੇ ਭਜਾਣ ਦਾ ਕੰਮ ਕਰਨਾ, ਮਤਲਬ ਖੇਡਾਂ ਕਰਾਉਣੀ ਘੋੜਿਆਂ ਦੀਆਂ, ਸਾਨੂੰ ਇਹ ਜ਼ਮੀਨ ਨਾ ਲੀਜ਼ ਤੇ ਦੇ ਦਿਓ।
ਜੀ। ਨਹੀਂ, ਮੈਂ ਉਹ ਤੁਸੀਂ ਆਰਡਰ ਦਿਖਾ ਰਹੇ ਸੀ ਮੈਨੂੰ ਉਹਦੇ ਵਿੱਚ ਸਪਸ਼ਟ ਇਹ ਲਿਖਿਆ ਹੈਗਾ ਗਮਾਡਾ ਤੋਂ ਜਿਹੜਾ ਵੀ ਇਹਨਾਂ ਨੂੰ 1 ਰੁਪਏ ਗਜ 1 ਰੁਪਏ ਗਜ ਨੂੰ ਜਿਹੜਾ ਹੈਗਾ ਵੀ ਦਿੱਤੀ ਜਾਣ ਦੇ ਵਿਚਾਰ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਵਿਦਿਆਰਥੀਆਂ ਦੇ ਨੋ ਪ੍ਰੋਫਿਟ ਨੋ ਲਾਸ ਘੋੜਸਵਾਰੀ ਸਿਖਾਉਣ ਲਈ
ਜੀ, ਹਾਂ, ਉਹੀ ਬਿਲਕੁਲ ਠੀਕ ਹੈ, ਜੀ, ਔਰ ਨਾਲ ਨਾਲ ਇੱਕ ਖਾਸ ਛੋਟ ਦਿੱਤੀ ਹੈ ਕੈਪਟਨ ਅਮਰਿੰਦਰ ਸਰਕਾਰ ਨੇ ਕਿ ਅਸੀਂ ਸਕੂਲਾਂ ਨੂੰ ਵੀ 50 ਪੈਸੇ ਗਜ ਜ਼ਮੀਨ ਦਿੱਤੀ ਸੀ।
ਅੱਛਾ,
ਕਾਮਨ ਪਲੇ ਗਰਾਊਂਡ, ਸਕੂਲਾਂ ਨੇ ਚਿੱਠੀਆਂ ਦਿੱਤੀਆਂ 2001 ਚ ਕਿ ਸਾਡੇ ਨੇੜੇ ਤੇੜੇ ਜ਼ਮੀਨ ਪਈ ਹੈ ਖਾਲੀ, ਸਾਨੂੰ ਗਰਾਊਂਡ ਵਾਸਤੇ ਜ਼ਮੀਨ ਦੇ ਦਿਓ। ਸਕੂਲਾਂ ਨੇ ਮਿਲ ਮਿਲਾ ਕੇ ਸਰਕਾਰ ਨਾਲ 50 ਪੈਸੇ ਗਜ ਜ਼ਮੀਨ ਲੈ ਲਈ।
ਨਹੀਂ, ਆਪਾਂ ਪਹਿਲਾਂ ਇੱਕ ਬਾਰੀ ਸਰ,
ਤੇ ਉਸ ਸਕੂਲਾਂ ਦੇ ਆਧਾਰ ਤੇ ਜੀ,
ਆਰਡਰ ਇੱਕ ਆ ਹਾਂ, ਆਰਡਰ ਇੱਕ ਆ ਜਿਹੜਾ ਜਿਹਦੇ ਵਿੱਚ ਉਹ ਦਿੱਤੀ ਆ, ਆਪਾਂ ਇਹਦੇ ਹਾਰਸ ਰਾਈਡਿੰਗ ਵਾਲੇ ਤੇ ਆ ਜੀ।
ਸਕੂਲਾਂ ਦੇ ਆਧਾਰ ਦੇ ਉੱਤੇ ਤਰਸ ਦਾ ਪੱਤਰ ਬਣਾਇਆ, ਕਹਿੰਦੇ ਚਲੋ ਠੀਕ ਹੈ, ਤੁਹਾਨੂੰ ਰੁਪਈਏ ਗਜ ਅਸੀਂ ਜ਼ਮੀਨ ਦੇ ਰਹੇ 2 ਸਾਲਾਂ ਵਾਸਤੇ, 2 ਏਕੜ 2 ਏਕੜ ਜ਼ਮੀਨ ਦਿੱਤੀ, ਬਾਕੀ ਸਾਰੀ ਦੱਬੀ ਦੱਬੀ ਹੋਈ ਸੀ ਪਹਿਲਾਂ ਹੀ।
ਹਾਂਜੀ।
ਤੇ 2 ਸਾਲਾਂ ਵਾਸਤੇ ਦਿੱਤੀ ਉਹ ਜ਼ਮੀਨ ਫੇਰ ਅੱਗੇ 2 ਸਾਲਾਂ ਵਾਸਤੇ ਪਾਲਿਸੀ ਰੀਨਿਊ ਹੋ ਗਈ ਹੁਣ ਜੈ ਸਿੰਘ ਗਿੱਲ ਸਾਹਿਬ ਜਿਹੜੇ IAS ਅਫਸਰ ਹੈ, ਉਹ ਫਿਰ ਚਿੱਠੀ ਦਿੰਦੇ, ਛੱਡੋ ਯਾਰ 2-2 ਸਾਲ ਨੂੰ 15 ਸਾਲ ਦੀ ਇਕੱਠੀ ਰੀਨਿਊ ਕਰ ਦਿਓ।
ਜੀ। ਜੀ। ਜੀ।
ਤੇ ਹੁਣ ਆਮ ਆਦਮੀ ਪਾਰਟੀ ਸਰਕਾਰ 'ਚ ਫਿਰ 15 ਸਾਲ ਦੀ ਐਪਲੀਕੇਸ਼ਨ ਦੇ ਦਿੱਤੀ।
ਜੀ, ਹੋ ਗਿਆ ਫਿਰ?
ਨਹੀਂ, ਪ੍ਰੋਸੈਸ ਚੱਲ ਰਿਹਾ ਸੀ, ਬੜੇ ਸਾਰੇ ਅਫਸਰਾਂ ਦੀ ਚਿੱਠੀ ਦੇ ਸਾਈਨ ਹੋ ਗਏ।
ਅੱਛਾ।
ਹੁਣ ਕਹਿ ਸਕਦੇ ਹਾਂ ਹਾਰਸ ਰਾਈਡਰ ਸੁਸਾਇਟੀ ਦੇ ਬੁਰੇ ਦਿਨ ਸ਼ੁਰੂ ਹੋ ਗਏ। ਖਬਰ ਸਾਡੇ ਕੋਲ ਕਿਵੇਂ ਪਹੁੰਚ ਗਈ?
ਹਾਂ।
ਉਸ ਪੁਰਾਣੇ ਪਿੰਡ ਦੇ ਗੁਰਦੁਆਰਾ ਹੈ ਗੁਰਦੁਆਰੇ ਸਾਡੇ ਉਸ ਪਿੰਡ ਦੇ ਲੋਕ ਜਾਂਦੇ ਆ ਮੱਥਾ ਟੇਕਣ, ਕਦੇ ਕਦੇ ਇਕੱਠੇ ਹੁੰਦੇ ਵਿਚਾਰੇ ਵੀ ਆਪਣੇ ਪਿੰਡ ਦੀ ਯਾਦ 'ਚ ਵੀ ਸਾਡਾ ਪਿੰਡ ਹੁੰਦਾ ਸੀ ਇੱਥੇ।
ਜੀ, ਜਿਹੜਾ ਬੱਸ ਸਟੈਂਡ ਦੇ ਨਾਲ?
ਨਹੀਂ, ਬੜੈਲ ਜੇਲ੍ਹ ਦੇ ਕੋਲ।
ਬੜੈਲ ਜੇਲ੍ਹ ਦੇ ਕੋਲ ਗੁਰਦੁਆਰਾ ਹੈਗਾ ਪੁਰਾਣਾ।
ਉਸ ਪਿੰਡ 'ਚ ਲੋਕ ਇਕੱਠੇ ਹੁੰਦੇ ਸੀ ਮਹੀਨੇ 'ਚ ਇੱਕ ਅੱਧੀ ਵਾਰੀ, ਉੱਥੇ ਡੀਲਰ ਆਉਣ ਲੱਗ ਪਏ ਕਿ ਯਾਰ ਪੁਰਾਣੇ ਬਜ਼ੁਰਗ ਮਿਲਾਓ ਇਸ ਪਿੰਡ ਦੇ, ਇੱਥੇ ਤੁਹਾਡੀ ਜ਼ਮੀਨ ਪਈ ਹੈ, ਸਾਡੇ ਨਾਲ ਸੌਦੇਬਾਜ਼ੀ ਕਰ ਲਓ ਉਹ ਪਿੰਡ ਦੇ ਮੁੰਡੇ ਨੂੰ ਸਮਝਿਆ ਵੀ ਸੌਦੇਬਾਜ਼ੀ ਕਰ ਲਓ ਯਾਰ, ਵੀ ਇਹ ਕੀ ਗੱਲ ਹੋ ਗਈ।
ਜੀ ਜੀ।
ਪਟਵਾਰੀ ਕੋਲ ਗਏ, ਪਟਵਾਰੀ ਕਹਿੰਦਾ ਕੋਈ ਰਿਕਾਰਡ ਨਹੀਂ ਮੈਂ ਦੇਣਾ, ਕਿਸੇ ਰਿਕਾਰਡ ਨਹੀਂ ਦਿੱਤਾ। ਗਮਾਡਾ ਨੂੰ ਸਾਡੇ ਨਾਲ ਸਲਾਹ ਮਸ਼ਵਰਾ, ਗਮਾਡਾ ਨੂੰ RTI ਪੁੱਛੀ, ਕੋਈ ਰਿਕਾਰਡ ਨਾ ਮਿਲਿਆ। ਅਖੀਰ ਨੂੰ ਫਿਰ ਅਸੀਂ ਆਪਣੀ ਸੰਸਥਾ ਵੱਲੋਂ ਗਮਾਡਾ ਨੂੰ RTI ਪਾਈ, ਸਾਨੂੰ ਰਿਕਾਰਡ ਨਹੀਂ ਮਿਲਿਆ। ਫਿਰ ਕਿਉਂਕਿ ਚਲੋ ਹੁਣ ਅਫਸਰ ਡਰ ਵੀ ਜਾਂਦੇ ਆ ਵੀ ਅਮਰੂਦ ਬਾਗ ਸਕੈਮ 'ਚ ਇਹਨਾਂ ਦੇ ਅਫਸਰ ਅੰਦਰ ਗਏ ਸੀ, ਹੋਰ ਕਈ ਘਪਲੇ ਦੇ ਅੰਦਰ ਗਏ ਸੀ, ਉਹ ਬਹੁਤੇ ਘਪਲੇ ਸਾਡੇ ਵੱਲੋਂ ਉਜਾਗਰ ਕੀਤੇ ਗਏ ਸੀ, ਤਾਂ ਅਫਸਰਾਂ ਨੇ ਰਿਕਾਰਡ ਦਿੱਤਾ, ਤਾਂ ਇਹ ਘਪਲਾ ਸਾਹਮਣੇ ਆਇਆ ਕਿ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਜਿਹਦੇ ਪ੍ਰਧਾਨ ਜੈ ਸਿੰਘ ਗਿੱਲ ਨੇ, ਚੀਫ ਸੈਕਟਰੀ ਸਾਹਿਬ, ਉਹਨਾਂ ਨੂੰ ਇਹ ਜ਼ਮੀਨ ਦਿੱਤੀ ਗਈ ਆ। ਹੁਣ ਜ਼ਮੀਨ ਕਿੰਨੇ ਕੁ ਦੀ ਹੈ, ਲੀਜ਼ ਤੇ ਦੇਣ ਦਾ ਨੁਕਸਾਨ ਕੀ ਹੈ ਥੋੜੀ ਯਾਦ ਹੋਵੇਗਾ, ਪਹਿਲੇ ਬਲਵੀਰ ਸਿੱਧੂ ਦੀ ਗਊਸ਼ਾਲਾ ਵੀ ਇਹਨਾਂ ਨੇ 22,000 ਰੁਪਏ ਕਿੱਲੇ ਦੀ ਦਿੱਤੀ ਹੈ ਤੇ 25 ਕਰੋੜ ਦਾ ਏਕੜ ਦਾ ਰੇਟ ਹੈ।
ਜੀ? ਜੀ।
ਤੇ ਉਸ ਤੋਂ ਬਾਅਦ ਇਹ ਵੀ ਗੁਪਤ ਰੂਪ 'ਚ ਦਿੱਤੀ, ਨਾ ਤਾਂ ਕੋਈ ਅਖਬਾਰ 'ਚ ਇਸ਼ਤਿਹਾਰ ਦਿੱਤਾ ਕਿ ਅਸੀਂ ਘੋੜੇ ਭਜਾਉਣ ਲਈ ਜ਼ਮੀਨ ਦੇਣ ਲੱਗੇ ਜੀ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ।
ਜੀ। ਹਾਂ।
ਉਹਦੇ ਲਈ ਕੀ ਹੈ, ਅਖਬਾਰ 'ਚ ਇਸ਼ਤਿਹਾਰ ਦਿਓ ਕਿ ਹੋਰ ਵੀ ਕੋਈ ਬੰਦਾ ਖੜਾ, ਫਿਰ ਉਹਦੀ ਬੋਲੀ ਲਗਾਓ।
ਹਾਂ। ਹੂੰ।
ਬੋਲੀ ਲੱਗਦੀ ਹੈ, ਜਿਹਦਾ ਬਲਵੀਰ ਸਿੱਧੂ ਦੀ ਗਊਸ਼ਾਲਾ ਲੱਗਣੀ ਚਾਹੀਦੀ ਸੀ। ਇਹ ਘਪਲੇ ਕਰੋਨਾ ਕਾਲ 'ਚ ਕਰ ਲਏ, ਸਾਨੂੰ ਮਾਮਲਾ ਪਤਾ ਲੱਗਿਆ ਜੀ, ਹਾਈਲਾਈਟ ਕੀਤਾ। ਫਿਰ ਅਸੀਂ ਚੰਦਪੁਰ ਪਿੰਡ 'ਚ ਬੋਲੀ ਲਗਵਾਈ, 1,79,000 ਰੁਪਏ ਏਕੜ ਤੇ ਬੋਲੀ ਚੜੀ। ਅੱਗੇ ਚਲੋ, ਹੁਣ ਇਹ ਪਿਛਲੇ ਸਾਲ ਜੂਨ ਦੇ ਵਿੱਚ ਪੀਜੀਆਈ ਤੋਂ ਥੋੜਾ ਜਿਹਾ 2-4 ਕਿਲੋਮੀਟਰ ਅੱਗੇ ਮੀਆਂਪੁਰ ਚੰਗਰ ਪਿੰਡ ਦੀ ਬੋਲੀ ਲੱਗੀ 10,07,500 ਰੁਪਏ ਗਜ ਪ੍ਰਤੀ ਏਕੜ, ਪ੍ਰਤੀ ਏਕੜ 50 ਏਕੜ ਦੀ।
ਪ੍ਰਤੀ ਹਾਂ,
ਉਹ ਇਸ ਤੋਂ ਮਾੜੀ ਜ਼ਮੀਨ ਜਿਹੜਾ ਬੜੈਲ ਜੇਲ੍ਹ ਦੇ ਨਾਲ ਹੈ, ਉਹਦੇ ਨਾਲ 100 ਗੁਣਾ ਮਾੜੀ ਜ਼ਮੀਨ, ਜੇ ਉੱਥੇ 10 ਲੱਖ ਰੁਪਈਆ ਪ੍ਰਤੀ ਏਕੜ ਦੀ ਬੋਲੀ ਲੱਗ ਸਕਦੀ ਹੈ ਪਰ ਸਾਲ ਦੀ, ਤਾਂ ਆ ਜੈ ਸਿੰਘ ਜੀ ਨੂੰ 1 ਰੁਪਏ ਗਜ ਤੇ ਦੇ ਦਿਓ, ਕੋਈ ਗੱਲ ਨਹੀਂ।
ਪਰ ਸਾਲ ਦਾ।
ਨਾ ਤਾਂ ਇੱਥੇ ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਨਾ ਆਮ ਬੰਦੇ ਨੇ ਸੈਰ ਕਰਨੀ ਹੈ, ਨਾ ਆਮ ਬੰਦੇ ਨੂੰ ਘੋੜਸਵਾਰੀ ਕਰਵਾਈ ਜਾਂਦੀ ਹੈ ਆਮ ਬੱਚਿਆਂ ਨੂੰ।
ਜੀ।
ਤਾਂ ਤਰਸ ਦਾ ਪਾਤਰ ਬਣਾਇਆ, ਕਹਿੰਦੇ ਠੀਕ ਹੈ ਤੁਸੀਂ ਆਪਣੇ ਘੋੜੇ ਭਜਾਓ, ਤੇ 2 ਏਕੜ ਦੇਤੀ। ਇਹਦੀ ਜ਼ਮੀਨ ਦਾ ਰੇਟ ਕਿੰਨਾ ਹੋ ਸਕਦਾ? ਪਿਛਲੇ ਸਾਲ ਮਈ ਜੂਨ ਦੇ ਵਿੱਚ ਇਸੇ ਪਿੰਡ ਦੀ ਜ਼ਮੀਨ ਜਿਹੜੀ ਸੈਕਟਰ 69 ਦੇ ਵਿੱਚ, 69 ਦੇ ਵਿੱਚ ਹੈ ਜੀ।
ਨਹੀਂ, ਇਹ 2 ਏਕੜ ਦੀ ਸੀ, ਤੁਸੀਂ ਕਹਿੰਦੇ 10 ਏਕੜ, 8-10 ਏਕੜ ਹੈ।
ਹਾਂ, ਇਹ 2 ਏਕੜ ਦੀ ਲੀਜ਼ ਹੋਈ ਹੈ, ਬਾਕੀ ਘੇਰ ਲਈ, ਬਾਕੀ ਦੱਬ ਲਈ, ਬਾਕੀ ਫ੍ਰੀ 'ਚ ਦੱਬ ਲਈ।
ਅੱਛਾ।
ਉੱਥੇ ਚਾਰ ਦੀਵਾਰੀ ਕਰ ਲਈ ਹੈ, ਸ਼ੈੱਡ ਪਾ ਲਏ ਆ ਵੱਡੇ ਵੱਡੇ, ਘੋੜੇ ਬੰਨ ਲਏ ਆ, ਕਮਰੇ ਪਾ ਲਏ ਆ, ਲੇਬਰ ਰਹਿ ਰਹੀ ਹੈ, ਤੇ ਘੋੜਿਆਂ ਨੂੰ ਦੌੜਾਉਣ ਵਾਸਤੇ, ਗੇਮਾਂ ਵਾਸਤੇ ਵੀ ਬਹੁਤ ਕੁਝ ਕਰ ਲਿਆ ਜੀ।
ਰਾਇਲ ਲੋਕਾਂ ਨੇ, ਦੇਖੋ ਅਮੀਰ ਲੋਕਾਂ ਦੀ ਹਾਰਸ ਰਾਈਡ ਜਿਹੜੀ ਗੇਮ ਆ, ਤੇ ਅਮੀਰ ਵੱਡੇ ਵੱਡੇ ਤਬੇਲਿਆਂ ਵਾਲੇ ਘੋੜਿਆਂ ਦੇ ਆਪਾਂ ਸੁਣਦੇ ਆ ਇੱਥੇ ਕੋਈ, ਉਹਨਾਂ ਨੂੰ ਅਰਬਾਂ ਰੁਪਏ ਦੀ ਜ਼ਮੀਨ ਆ ਜਿਹੜੀ, ਉਹ ਜਿਹੜੀ ਹੈਗੀ ਆ ਕੌਡੀਆਂ ਦੇ ਭਾਅ ਦੇ ਦਿੱਤੀ।
ਜੀ ਜੀ ਜੀ। ਦੇਖੋ, ਗਮਾਡਾ ਨੇ ਨਾ ਇਸੇ ਪਿੰਡ ਦੀ ਜ਼ਮੀਨ ਹੁਣੇ ਪਿਛਲੇ ਸਾਲ 6 ਮਹੀਨੇ ਪਹਿਲੇ mohali ਬੱਸ ਸਟੈਂਡ ਕੋਲ 94 ਕਰੋੜ ਰੁਪਏ ਏਕੜ ਦੀ ਵੇਚੀ ਹੈ।
ਤੇ ਬਾਕੀ ਜੀ
ਜੇ 94 ਕਰੋੜ ਏਕੜ ਵੀ ਲਾ ਲਈਏ ਤਾਂ 10 ਏਕੜ ਤਾਂ 940 ਕਰੋੜ ਦੀ ਹੋ ਗਈ ਜੀ।
ਭਾਵੇਂ ਅਸੀਂ ਦਾਊ ਜੀ ਬਾਅਦ ਚ ਗੱਲ ਕਰਾਂਗੇ, ਇਹ ਰੰਗ ਨਿਆਰੇ ਨੇ ਸਰਕਾਰਾਂ ਦੇ।
ਜੀ
ਦੇਖੋ ਇੱਕ ਵੱਡੇ ਵੱਡੇ 5 ਸਟਾਰ ਹਸਪੀਟਲ ਵੀ ਬਣੇ ਆ, ਉਹ ਵੀ ਸਸਤੀਆਂ ਜ਼ਮੀਨਾਂ ਦਿੱਤੀਆਂ ਗਈਆਂ ਉਹਨਾਂ ਨੂੰ, ਜਿਵੇਂ ਚੰਡੀਗੜ੍ਹ ਆਪਣੇ mohali ਦੇ ਵਿੱਚ ਫੋਰਟੀਜ਼ ਹੋ ਗਿਆ, ਮੈਕਸ ਹੋ ਗਿਆ ਮੇਰਾ ਖਿਆਲ ਆ, ਤੇ ਉਹ ਕੌਡੀਆਂ ਦੇ ਭਾਅ ਜ਼ਮੀਨਾਂ ਦਿੱਤੀਆਂ ਗਈਆਂ, ਉੱਥੇ ਗਰੀਬ ਕੋਈ ਵੜ ਨਹੀਂ ਸਕਦਾ, ਜਦ ਕਿ ਚੈਰਿਟੀ ਦਾ ਇਲਾਜ ਉੱਥੇ।
ਜੀ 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 ਜੀ। ਵੜ ਨਹੀਂ ਸਕਦਾ।
ਮੈਂ ਕਹਿੰਦਾ
ਨਹੀਂ, ਚੈਰਿਟੀ ਤਾਂ ਹੋਈ ਹੈ ਜੀ, ਚੈਰਿਟੀ ਤਾਂ ਮੰਤਰੀ ਨੂੰ ਹੋਈ ਹੈ, ਜਿਹੜਾ ਉਦੋਂ ਹੈਲਥ ਮਿਨਿਸਟਰ ਸੀ ਉਹਨੂੰ ਹੋਈ ਹੈ, ਜਿਹੜਾ ਐਜੂਕੇਸ਼ਨ ਮਿਨਿਸਟਰ ਸੀ ਉਹਨੂੰ ਹੋਈ ਹੈ ਜੀ।
ਮੰਤਰੀ ਉਹਨਾਂ ਨੂੰ, ਗਰੀਬ ਨੂੰ ਇਲਾਜ ਨਹੀਂ, ਜਦ ਕਿ ਗਰੀਬਾਂ ਦੀ ਜ਼ਮੀਨ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਆ।
ਜੀ ਜੀ
ਚਲੋ ਆਪਾਂ ਇੱਧਰ ਹੀ ਵਾਪਸ ਆਉਣੇ ਆ, ਤੇ ਫਿਰ ਹੁਣ ਇਹਦੇ ਬਾਰੇ ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਬਾਰੇ ਹੋਰ ਕੀ ਕੀ ਖੁਲਾਸੇ ਕੀਤੇ ਆ?
ਜੀ ਜੀ। ਦੇਖੋ, ਅਸੀਂ ਨਾ ਫਿਰ ਜਦੋਂ ਸਾਰੇ ਸਬੂਤ ਸਾਡੇ ਕੋਲ ਆ ਗਏ ਸੀ, ਬਿਨਾਂ ਸਬੂਤ ਤੋਂ ਕਰ ਦਿੰਦੇ ਹੁੰਦੇ। ਮੇਰੇ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ, ਚੀਫ ਸੈਕਟਰੀ ਸਾਹਿਬ ਨੂੰ ਤੇ ਵਿਜੀਲੈਂਸ ਬਿਊਰੋ ਚੀਫ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ।
ਜੀ।
ਤੇ ਸਾਡੇ ਵੱਲੋਂ ਆਮ ਪਬਲਿਕ ਵੱਲੋਂ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਪੰਜਾਬ ਸਰਕਾਰ ਦੇ ਜਿਹੜੇ mohali ਦੇ MLA ਹੈ ਕੁਲਵੰਤ ਸਿੰਘ ਜੀ, ਉਹਨਾਂ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ ਗਈ ਹੈ।
ਉਹ ਪ੍ਰੋਟੋਕੋਲ ਅਨੁਸਾਰ ਜਿਵੇਂ mohali ਦੇ ਉਹ MLA, ਉਹਨਾਂ ਨੂੰ ਵੀ ਚਾਹੀਦੀ ਹੈ।
ਹਾਂਜੀ, ਤੇ ਜੀ ਜੀ।
ਜੀ ਜੀ ਜੀ।
ਤੇ ਮੈਨੂੰ ਖਬਰ ਮਿਲੀ ਕਿ MLA ਸਾਹਿਬ ਨੇ ਵੀ ਆਪਣਾ ਲੈਟਰ ਪੈਡ ਲਗਾ ਕੇ ਗਮਾਡਾ ਦੇ CA ਨੂੰ ਤੇ CM ਸਾਹਿਬ ਨੂੰ ਸ਼ਿਕਾਇਤ ਭੇਜ ਦਿੱਤੀ ਹੈ ਜੀ।
ਤੇ ਆਪਾਂ ਨਾਲ ਹੀ ਇਹ ਗੱਲ ਕਰਦੇ ਹਾਂ ਵੀ ਇਹ ਤੁਸੀਂ ਜਦੋਂ ਇੱਕ ਕੇਸ ਵੱਲ ਗਏ।
ਜੀ।
ਇੱਕ ਦੂਜਾ ਵੀ ਕਹਿੰਦੇ ਨਾਲ ਹੀ ਉਜਾਗਰ ਹੋ ਗਿਆ ਸਕੂਲਾਂ ਵਾਲਾ, ਇੱਕ ਘਟਾਲੇ ਦੇ ਨਾਲ।
ਹਾਂ, ਹੁਣ ਦੂਜਾ ਘੁਟਾਲਾ।
ਹਾਂ
ਦੇਖੋ, ਦੂਜਾ ਘੁਟਾਲਾ ਇਹ ਹੈ ਜੀ, ਮੈਂ ਗਰੀਬ ਪਰਿਵਾਰ ਤੋਂ ਹਾਂ, ਮੰਨ ਲਓ ਮੇਰਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ, ਅਸੀਂ mohali ਸ਼ਹਿਰ 'ਚ ਰਹਿੰਦੇ ਹਾਂ, ਸਾਡੇ ਬੱਚੇ ਨੂੰ ਖੇਡਣ ਵਾਸਤੇ ਗਰਾਊਂਡ ਕੋਈ ਹੈ ਨਹੀਂ।
ਹਾਂਜੀ ਜੀ, ਹਾਂ, ਸ਼ਹਿਰਾਂ ਦੇ ਸਕੂਲ ਇੱਕ ਛੋਟੀ ਛੋਟੀਆਂ ਬਿਲਡਿੰਗਾਂ 'ਚ ਹੁੰਦੇ।
ਜਿਹੜੀਆਂ ਪਾਰਕਾਂ ਹੈਗੀਆਂ, ਪਾਰਕਾਂ 'ਚ ਬਜ਼ੁਰਗ ਸੈਰ ਕਰਦੇ ਆ, ਫੁੱਲ ਲਗਾਏ ਆ ਤੇ ਹੋਰ ਆ, ਬੱਚੇ ਨੂੰ ਕਹਿੰਦੇ ਫੁੱਟਬਾਲ ਨਹੀਂ ਖੇਡਣੀ, ਕ੍ਰਿਕਟ ਨਹੀਂ ਖੇਡਣਾ, ਖੋ ਖੋ ਨਹੀਂ ਖੇਡਣੀ, ਦੌੜ ਨਹੀਂ ਲਗਾਉਣੀ, ਬੱਚੇ ਕਿੱਥੇ ਖੇਡਣ?
ਹਾਂ ਹਾਂ
ਤਾਂ ਉਹ ਖੇਡਣ ਸਕੂਲਾਂ ਦੇ ਗਰਾਊਂਡ 'ਚ।
ਜੀ,
ਤਾਂ ਜਿਹੜੀ ਖਾਲੀ ਪਈਆਂ ਜ਼ਮੀਨਾਂ ਹੈ ਸਕੂਲਾਂ ਦੇ ਨੇੜੇ ਸਰਕਾਰੀ ਆ, ਫੇਰ ਮਿਲੀ ਭੁਗਤ ਕੀਤੀ ਸਕੂਲਾਂ ਨਾਲ, ਕਿਉਂਕਿ ਸਕੂਲਾਂ ਨੂੰ ਵੈਸੇ ਤਾਂ ਮੈਂ ਕਹਿੰਦਾ ਕਿ ਇਹ ਪ੍ਰੋਫਿਟੇਬਲ ਇੰਸਟੀਚਿਊਟ ਹੈ।
ਹਾਂ ਹਾਂ ਹਾਂ,
ਸਕੂਲ ਕਰੋਨਾ ਕਾਲ ਵਿੱਚ ਕਿੰਨਾ ਰੌਲਾ ਪਾਇਆ, ਉਹ ਸਕੂਲ ਜਿਹਨੇ ਕਰੋਨਾ ਕਾਲ 'ਚ ਬੰਦ ਪਏ ਸਕੂਲਾਂ ਦੀ 1 ਰੁਪਏ ਫੀਸ ਨਹੀਂ ਛੱਡੀ।
ਪ੍ਰਾਈਵੇਟ ਸਕੂਲਾਂ ਦੀ
ਪ੍ਰਾਈਵੇਟ ਸਕੂਲਾਂ ਨੇ ਕਿਸੇ ਬੱਚੇ ਨੂੰ ਫੀਸ ਨਹੀਂ ਛੱਡੀ, ਪਲੇ ਗਰਾਊਂਡ ਦੇ ਖਰਚੇ ਲਏ, ਸਵੀਮਿੰਗ ਪੂਲ ਦੇ ਖਰਚੇ ਲਏ, ਤੇ ਲੋਕਾਂ ਨੇ ਪੂਰੇ ਦੇਸ਼ 'ਚ ਹਾਂ ਲਏ, ਪ੍ਰੋਟੈਸਟ ਕੀਤਾ, ਤੇ EWS ਦਾ ਕੋਈ ਕੋਟਾ ਨਹੀਂ ਦਿੰਦੇ।
ਟਰਾਂਸਪੋਰਟ ਦਾ ਵੀ ਲਿਆ
ਮੈਂ ਖੁਦ ਕੇਸ ਲੜਿਆ, 7 ਕੇਸ ਤਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਇਹਨਾਂ ਸਕੂਲਾਂ ਖਿਲਾਫ ਜਾਣੇ ਪਏ। ਉਹਨਾਂ ਸਕੂਲਾਂ ਨੇ ਮਿਲੀ ਭੁਗਤ ਕਰਕੇ ਇਹਨਾਂ ਨਾਲ, ਸਰਕਾਰ ਨਾਲ ਕਿਹਾ ਜੀ ਤੁਹਾਡੇ ਨਾ ਸਾਡੇ ਸਕੂਲ ਦੇ ਨੇੜੇ ਜ਼ਮੀਨ ਪਈ ਹੈ, ਇਹ ਜ਼ਮੀਨ ਸਾਨੂੰ ਨਾ ਦੇ ਦਿਓ ਲੀਜ਼ ਤੇ।
ਜੀ, ਵੀ ਅਸੀਂ ਬੱਚਿਆਂ ਨੇ ਖੇਡਣਾ ਉਹਨਾਂ ਦੀ ਸਿਹਤ ਵਾਸਤੇ,
ਮਿਲੇ ਹੋਏ ਸੀ ਸਰਕਾਰਾਂ ਖੇਡਣਾ, ਹਾਂ, ਉਹ ਕਹਿੰਦੇ ਠੀਕ ਹੈ ਜੀ 50 ਪੈਸੇ ਗਜ ਲੈ ਜਾਓ। ਯਾਰ mohali ਸ਼ਹਿਰ 'ਚ ਲੀਜ਼,
ਪਰ ਨਹੀਂ ਉਹਦੇ ਵੀ ਮਾਪਦੰਡਾਂ ਦੇ ਤਹਿਤ ਦਿੱਤੀ ਜਾਂਦੀ ਹੈ।
ਹਾਂ ਉਹ ਅੱਗੇ ਦੱਸਣ ਗਿਆ, 50 ਪੈਸੇ ਗਜ ਜ਼ਮੀਨ ਦੇ ਦਿੱਤੀ, ਕੋਈ ਗੱਲ ਨਹੀਂ ਦੇਤੀ ਸਕੂਲ ਨੂੰ, ਪਰ ਸ਼ਰਤ ਰੱਖੀ ਗਈ ਹੈ ਇਹ ਜ਼ਮੀਨ ਕਾਮਨ ਪਲੇ ਗਰਾਊਂਡ ਹੈ, ਇੱਥੇ 10 ਵਜੇ ਤੋਂ 4 ਵਜੇ ਤੱਕ ਸਕੂਲ ਵਰਤੇਗਾ।
ਹਾਂ ਜੀ
10 ਵਜੇ ਤੋਂ 4 ਵਜੇ ਤੱਕ ਕਿਤੇ ਹੋਰ ਸਕੂਲ ਨੂੰ ਲੋੜ ਪੈ ਗਈ ਉਹ ਪਰਮਿਸ਼ਨ ਲੈ ਕੇ ਵਰਤ ਸਕਦਾ। 10 ਵਜੇ ਤੋਂ ਪਹਿਲਾਂ ਸ਼ਾਮ ਨੂੰ 4 ਵਜੇ ਤੋਂ ਬਾਅਦ ਇੱਥੇ ਆਮ ਪਬਲਿਕ ਵਰਤੇਗੀ।
ਜੀ,
ਮਤਲਬ ਮੇਰਾ ਬੱਚਾ ਉੱਥੇ ਖੇਡ ਸਕਦਾ, ਮੇਰਾ ਬਾਪੂ ਉੱਥੇ ਸੈਰ ਕਰ ਸਕਦਾ ਸ਼ਾਮ ਨੂੰ 4 ਵਜੇ ਤੋਂ ਬਾਅਦ ਤੇ ਸਵੇਰੇ 10 ਵਜੇ ਤੋਂ ਪਹਿਲਾਂ।
ਹਾਂ, ਗਰੀਬ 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 ਜਿਹੜੇ ਸਰਕਾਰੀ ਸਕੂਲਾਂ ਦੇ ਜਵਾਕ ਵੀ ਖੇਡ ਸਕਦੇ ਆ ਉੱਥੇ
ਔਰ ਜੀ ਖੇਡ ਸਕਦੇ ਆ, ਜਿਹੜੇ ਨੇੜੇ ਵਾਲੇ ਬੱਚੇ ਖੇਡ ਸਕਦੇ ਆ, ਫੁੱਟਬਾਲ ਖੇਡ ਸਕਦੇ ਆ, ਕ੍ਰਿਕਟ ਖੇਡ ਸਕਦੇ। ਨਾਲ ਇੱਕ ਸ਼ਰਤ ਲਗਾਈ, ਤੁਹਾਨੂੰ ਗਰਾਊਂਡ ਤਾਂ ਹੀ ਦੇ ਦਿੰਦੇ ਆ, ਉਸ ਗਰਾਊਂਡ ਨੂੰ ਕੰਡਾ ਤਾਰ ਨਹੀਂ ਲਾਣੀ, ਬਾਉਂਡਰੀ ਨਹੀਂ, ਬਾਉਂਡਰੀ ਛੱਡੋ, ਕੰਡਾ ਤਾਰ ਵੀ ਨਹੀਂ ਲਾਣੀ।
ਜੀ। ਬਾਉਂਡਰੀ ਨਹੀਂ ਕਰਨੀ।
ਤੇ ਇਹਨਾਂ ਸਕੂਲਾਂ ਨੇ, ਪ੍ਰਾਈਵੇਟ ਅਦਾਰਿਆਂ ਨੇ, ਮੈਨੂੰ ਲੋਟੂ ਅਦਾਰੇ ਕਹਿੰਦਾ, ਇਹਨਾਂ ਨੇ 50 ਪੈਸੇ ਗਜ ਜ਼ਮੀਨ ਲੈ ਕੇ ਉੱਤੇ ਮਹਿਲ ਖੜੇ ਕਰ ਲਏ, ਜਿੱਦਾਂ ਕਿਲੇ ਦੀ ਮਹਿਲ ਹੈ ਕਿਸੇ ਕੈਪਟਨ ਅਮਰਿੰਦਰ ਦੇ ਟੱਬਰ ਦੀ, ਮਹਾਰਾਜਾ ਪਟਿਆਲੇ ਦੀ, ਐਡੀਆਂ ਵੱਡੀਆਂ ਵੱਡੀਆਂ ਕੰਧਾਂ ਖੜੀਆਂ ਕਰ ਲਈਆਂ, ਤੁਸੀਂ ਕੁੱਤਾ ਬਿੱਲਾ ਨਹੀਂ ਅੰਦਰ ਜਾ ਤੇ ਬੰਦਾ ਛੱਡੋ।
ਹਾਂ, ਆਹ ਦਿਖਾ ਦਿੰਦੇ ਆ ਤੁਹਾਨੂੰ ਸਕੂਲ ਵੀ ਦਿਖਾ ਦਿੰਦੇ ਆ, ਸਕੂਲਾਂ ਦੇ ਨਾਮ ਵੀ ਦਾਊ ਸਾਹਿਬ ਲੈਂਦੇ ਜਾਓ
ਤੇ ਜੀ ਜੀ ਹਾਂ, ਔਰ 3 ਸਕੂਲਾਂ ਦੇ ਨਾਮ ਹੈ ਨਾ ਪੇਪਰਾਂ 'ਚ, Sant Ishar Singh school, Saint Soldier school ਤੇ ਸ਼ੈਮਰਕ ਸਕੂਲ mohali ਦੇ
ਜੀ। ਇਹ mohali ਦੇ ਟੌਪ ਕਨਵੈਂਟ ਸਕੂਲ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਜੀ।
ਜੀ। ਤੇ ਇਹਦੇ ਵਿੱਚ 2001 ਚ 27/5/2001 ਦੇ ਵਿੱਚ ਚਿੱਠੀ ਕੱਢ ਕੇ ਕਿਹਾ ਗਿਆ ਠੀਕ ਹੈ ਜੀ 50 ਪੈਸੇ ਗਜ ਲੈ ਲਓ। ਹੁਣ 50 ਪੈਸੇ ਗਜ ਸਕੂਲਾਂ ਨੂੰ ਜ਼ਮੀਨ ਲੁਟਾ ਦਿੱਤੀ, ਸਕੂਲਾਂ ਨੇ 50 ਪੈਸੇ ਗਜ ਲੈ ਕੇ 10-10 ਹਜ਼ਾਰ ਰੁਪਏ ਮੰਥਲੀ ਫੀਸ ਲੈ ਰਹੇ ਆ, ਤੇ ਕਰਕੇ ਕਿਲੇ ਵਰਗੀ ਕੰਧ ਨਾਲ ਇੱਕ ਸਿਕਿਉਰਿਟੀ ਗਾਰਡ ਬਿਠਾਤਾ, ਖਬਰਦਾਰ ਕਹਿੰਦੇ ਮੇਰੇ ਸਕੂਲ 'ਚ ਨਹੀਂ ਵੜ ਸਕਦਾ।
ਹਾਂ ਜੀ ਜੀ, ਹੂੰ
ਸਕੂਲ ਦਾ ਗਰਾਊਂਡ ਕਿਹੜਾ? ਮੇਰੇ ਬੱਚਿਆਂ ਦਾ, ਆਮ ਪਬਲਿਕ ਦਾ। ਤੇ ਉਹ ਮੈਂ ਦੋਨੋਂ ਹੁਣ ਪੰਜਾਬ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਮੰਗ ਕਰਦਾ, ਸਭ ਤੋਂ ਪਹਿਲਾਂ ਤਾਂ ਜਿਹੜੇ ਘੋੜੇ ਭਜਾਉਣ ਵਾਸਤੇ ਜ਼ਮੀਨ ਦਿੱਤੀ ਗਈ ਹੈ ਲੀਜ਼ ਤੇ, ਇਹ ਜ਼ਮੀਨ ਲੀਜ਼ ਖਾਲੀ ਕਰਾਓ।
ਹੂੰ
ਪੰਜਾਬ ਸਰਕਾਰ ਦੇ ਮੌਜੂਦਾ ਅਫਸਰ ਇਸ ਲੀਜ਼ ਪਾਲਿਸੀ ਨੂੰ 15 ਸਾਲ ਵਾਸਤੇ ਐਕਸਟੈਂਡ ਕਰਨ ਲੱਗੇ ਹੋਏ ਆ।
ਜੀ।
ਜਿਹੜੇ ਮੈਂ ਤੁਹਾਨੂੰ ਡਾਕੂਮੈਂਟ ਭੇਜੇ ਆ, ਬੜੇ ਸਾਰੇ ਅਫਸਰਾਂ ਦੇ ਸਾਈਨ ਵੀ ਹੋ ਚੁੱਕੇ ਆ, ਹਾਲਾਂਕਿ ਰੁਕੀ ਹੋਈ ਹੈ। ਜੇ ਸਰਕਾਰ ਨੇ ਕੋਈ ਐਕਸ਼ਨ ਨਾ ਲਿਆ, ਆ ਜ਼ਮੀਨ ਜਿੱਦਾਂ ਬਲਬੀਰ ਸਿੱਧੂ ਦੀ ਗਊਸ਼ਾਲਾ ਚਲੇ ਗਈ ਨਾ, ਲੈ ਕੇ ਬਲੌਂਗੀ ਦੀ 10 ਏਕੜ ਜ਼ਮੀਨ, ਇਹ ਜ਼ਮੀਨ ਜਾਣੀ ਹੈ ਔਰ ਪੰਜਾਬ ਸਰਕਾਰ ਨੇ ਖਾਲੀ ਨਹੀਂ ਕਰਵਾਉਣੀ, ਜਿੱਦਾਂ ਗਊਸ਼ਾਲਾ ਇਹਨਾਂ ਕੋਲ ਖਾਲੀ ਨਹੀਂ ਕਰਵਾ ਹੋਈ।
ਜੀ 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 ਇਹ ਜਾਣੀ ਕਿ ਅਮੀਰ ਲੋਕਾਂ ਕੋਲ ਜਿਹੜੀ ਹੈਗੀ ਆ ਸਰਕਾਰ ਦੀ ਜ਼ਮੀਨ, ਉਹਨਾਂ ਕੋਲ ਚਲੀ ਜਾਏਗੀ, ਜਿਹੜੇ ਕਿ ਘੋੜੇ ਭਜਾਉਣ ਦੇ ਸ਼ੌਕੀਨ ਆ।
ਇਹ ਖਤਰਾ ਹੈਗਾ। ਕਰ ਲਓ, ਕੀ ਕਰਨਾ, ਸਾਡੇ ਲੋਕਾਂ ਨੂੰ ਸਸਤੇ ਘਰ ਦੇ ਦਿਓ, EWS ਉੱਥੇ ਘਰ ਦੇ ਦਿਓ ਬਣਾ ਕੇ, ਕਮਰਸ਼ੀਅਲ ਬਣਾ ਲਓ।
Horse riding ਵਾਲੇ।
10 ਮੀਟਰ ਤੋਂ ਚੰਡੀਗੜ੍ਹ 3-3 ਕਰੋੜ ਦੇ ਫਲੈਟ ਵਿਕਦੇ ਆ, ਗਮਾਡਾ ਫਲੈਟ ਬਣਾ ਕੇ ਵੇਚਦੇ, ਸ਼ੋਰੂਮ ਬਣਾ ਕੇ ਵੇਚਦੇ।
ਫਲੈਟ ਬਣਾ ਕੇ ਸਰਕਾਰ ਦੇ ਖਜ਼ਾਨੇ 'ਚ ਪੈਸਾ ਆਵੇ।
ਔਰ ਦੂਜੀ ਗੱਲ, ਜੇ ਐਦਾਂ ਹੀ ਬੇਆਬਾਦ ਜ਼ਮੀਨ ਰਹੀ, ਉੱਥੇ ਬੜੈਲ ਜੇਲ੍ਹ ਦੇ ਵਿੱਚੋਂ ਕੋਈ ਸੁਰੰਗ ਵੱਟ ਕੇ ਵੀ ਨਿਕਲੇਗਾ ਜੇ ਖਾਲੀ ਰਹੇ। ਉੱਥੇ ਕੋਈ ਕਮਰਸ਼ੀਅਲ ਚੀਜ਼ ਬਣਾ ਦਿਓ, ਕੁਛ ਨਾ ਕੁਛ ਤਾਂ ਬਣਾ ਦਿਓ। ਹੋਰ ਦੱਸਾਂ, ਆਪਾਂ ਕੁਦਰਤੀ ਪਾਣੀ ਦਾ ਵਿਕਾਸ ਜਿਹੜਾ ਨਿਕਾਸ ਉਹ ਬਦਲ ਨਹੀਂ ਸਕਦੇ। ਇਹੀ ਬੰਦੇ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਵਾਲੇ ਨੇ, ਜੇ ਉੱਥੇ ਟਰੱਕ ਆਨੇ ਇੱਟਾਂ ਦੇ, ਉੱਥੇ ਬਜਰੀ ਕੁੱਟਦੇ ਆ, ਲੇਬਰ ਲਾਈ ਹੋਈ, ਹੁਣ ਵੀ ਲੱਗੀ ਹੋਈ ਆ, ਵੀਡੀਓ 'ਚ ਵੀ ਦੇਖੋ ਤੁਸੀਂ, ਲੇਬਰ ਲੱਗੀ ਹੋਈ ਹੈ ਤੇ ਲੇਬਰ ਉਹ ਜਿਹੜਾ ਨਦੀ ਨੂੰ ਭਰਦੇ ਭਰਦੇ ਇੱਕ ਛੋਟਾ ਜਿਹਾ ਨਾਲਾ ਬਣਾਤਾ। ਤੇ ਕੱਲ ਨੂੰ ਜਦੋਂ ਓਵਰਫਲੋ ਹੋਣਾ, ਪਾਣੀ ਆਣਾ ਸ਼ਿਵਾਲਿਕ ਦੀ ਪਹਾੜੀ 'ਚੋਂ, ਹੜ੍ਹ ਵੀ ਆਣਗੇ, ਜਿਹੜਾ ਬੜੈਲ ਜੇਲ੍ਹ ਨੂੰ ਵੀ ਖਤਰਾ ਹੈ ਤੇ ਚੰਡੀਗੜ੍ਹ ਨੂੰ ਵੀ ਖਤਰਾ ਤੇ mohali ਨੂੰ ਵੀ ਖਤਰਾ ਹੈ।
ਜੀ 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 ਇਹ ਜਿਹੜੇ ਹੈਗੇ ਆ ਅਸੀਂ ਸਤਨਾਮ ਦਾਊ ਜੀ, ਸਤਨਾਮ ਦਾਊ ਜੀ, ਜਿਨ੍ਹਾਂ ਨੇ ਇੱਕ ਘਟਾਲੇ ਤੋਂ ਪਰਦਾ ਚੁੱਕਦੇ ਤੇ ਨਾਲ ਹੀ ਦੂਜੇ ਤੋਂ ਚੱਕ ਦਿੱਤਾ। ਤੇ ਇਹ ਹੁਣ ਆਪਾਂ ਦੇਖਦੇ ਆ ਸਤਨਾਮ ਦਾਊ ਜੀ ਵੀ ਸਰਕਾਰ ਇਹ ਤੇ ਕੀ ਐਕਸ਼ਨ ਲੈਂਦੀ ਆ। ਤੇ ਸਤਨਾਮ ਦਾਊ ਜੀ, ਤਕੜੇ ਰਹੋ, ਕੰਮ ਕਰਦੇ ਰਹੋ, ਕਿਉਂਕਿ ਕਹਿੰਦੇ ਹੁੰਦੇ ਆ ਬਹੁਤ ਜਦੋਂ ਤੁਹਾਡੇ ਵਰਗੇ ਚੰਗਾ ਕੰਮ ਕਰਦੇ ਆ, ਬਹੁਤ ਮੁਸ਼ਕਲਾਂ ਵੀ ਆਉਂਦੀਆਂ ਨੇ, ਬਹੁਤ ਕੰਡੇ ਵੀ ਆਉਂਦੇ ਨੇ, ਕਿਉਂਕਿ ਇਹ ਸ਼ੁਰੂ ਤੋਂ ਹੀ ਆ, ਜਦੋਂ ਤੁਸੀਂ ਚੰਗਾ ਕੰਮ ਕਰੋਗੇ ਤੁਹਾਡੇ ਆਲੋਚਕ ਵੀ ਹੋਣਗੇ, ਪਰ ਤੁਸੀਂ ਲੱਗੇ ਰਹੋ।
ਬਿਲਕੁਲ ਜੀ।
ਪਰ ਤੁਹਾਡਾ ਜਿਹੜਾ ਕੀਮਤੀ ਸਮਾਂ ਤੁਸੀਂ ਸਾਨੂੰ ਦਿੱਤਾ,
ਧੰਨਵਾਦ ਜੀ। ਤੁਸੀਂ ਇਹ ਮਾਮਲਾ ਦਰਸ਼ਕਾਂ ਸਾਹਮਣੇ ਰੱਖਿਆ, ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਈ ਤੇ ਉਮੀਦ ਹੈ ਤੁਹਾਡੇ ਇਸ ਚੈਨਲ ਦਾ, ਇਸ ਵੀਡੀਓ ਦਾ ਅਸਰ ਸਰਕਾਰ ਤੇ ਵੀ ਹੋਏਗਾ।
ਸਾਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ।